ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ, ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਤੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਤੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਉਹ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਦੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਅੱਛਾ ਜੀ। ਅੱਛਾ।
ਇਹ ਜਦੋਂ ਗਏ ਆ ਪੱਤਾ ਉੱਥੇ ਪੱਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਅੱਜ ਦੇ ਧਿਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਹਾਂ।
ਅੱਛਾ। ਹਾਂ।
ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਲੇਟ ਹੋਏ ਆ।
ਹਾਂਜੀ।
ਇਹ ਆਉਂਦੇ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ ਆ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ, ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਤੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਤੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਠੀਕ। ਅੱਛਾ ਜੀ। ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਤੇ ਅਰੈਸਟ ਕੀਤੇ ਆ।
ਅੱਛਾ ਜੀ।
ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਇਹ ਜਦੋਂ ਗਏ ਆ ਪੱਤਾ ਉੱਥੇ ਪੱਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਅੱਜ ਦੂਜੀ ਧਿਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਅੱਛਾ। ਹਾਂ। ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਲੇਟ ਹੋਏ ਆ।
ਹਾਂਜੀ।
ਇਹ ਆਉਂਦੇ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ। ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ। ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਤੇ ਅਰੈਸਟ ਕੀਤੇ ਆ।
ਅੱਛਾ ਜੀ।
ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਇਹ ਜਦੋਂ ਗਏ ਆ ਪੱਤਾ ਉੱਥੇ ਪੱਤਾ ਆਪਣੇ ਕਾਗਜ਼ ਕਰਨ ਕਰਨ ਦਾਖਲ ਤੇ ਉੱਥੇ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਧਿਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਹਾਂ।
ਅੱਛਾ। ਹਾਂ।
ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਲੇਟ ਹੋਏ ਹਾਂ।
ਹਾਂ। ਹਾਂਜੀ।
ਇਹ ਆਉਂਦੇ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ ਆ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ, ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ। ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ, ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਠੀਕ। ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਦੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ।
ਅੱਛਾ ਜੀ।
ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਆਉਂਦੇ।
ਇਹ ਜਦੋਂ ਗਏ ਆ ਪੱਤਾ ਉੱਥੇ ਪਤਾ ਆਪਣੇ ਕਾਗਜ਼ ਕਰਨ ਦਾਖਲ ਤੇ ਉੱਥੇ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਧਿਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਹਾਂ।
ਅੱਛਾ। ਹਾਂ।
ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਲੇਟ ਹੋਏ ਹਾਂ।
ਹਾਂ। ਹਾਂਜੀ।
ਇਹ ਆਉਂਦੇ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ ਆ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਦੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਅੱਛਾ ਜੀ।
ਇਹ ਵੀ ਜਦੋਂ ਗਏ ਆ ਪੱਤਾ ਉੱਥੇ ਪਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਉਹ ਗੱਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਤੇਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਅੱਛਾ। ਹਾਂ। ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਜਦੋਂ ਲੇਟ ਹੋਏ ਆ, ਇਹ ਆਉਂਦੇ ਨੂੰ ਤਿਆਰ ਸੀ।
ਹਾਂਜੀ।
ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਕਿੰਨੇ ਜ਼ਖਮੀ ਹੋਏ ਤੁਹਾਡੇ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਦੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਅੱਛਾ ਜੀ।
ਇਹ ਵੀ ਜਦੋਂ ਗਏ ਆ ਪੱਤਾ ਉੱਥੇ ਪਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਉਹ ਗੱਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਤੇਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਅੱਛਾ। ਹਾਂ। ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਜਦੋਂ ਲੇਟ ਹੋਏ ਆ, ਇਹ ਆਉਂਦੇ ਨੂੰ ਤਿਆਰ ਸੀ।
ਹਾਂ। ਹਾਂਜੀ।
ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਦੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਅੱਛਾ ਜੀ।
ਇਹ ਵੀ ਜਦੋਂ ਗਏ ਆ ਪੱਤਾ ਉੱਥੇ ਪਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਉਹ ਗੱਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਤੇਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਅੱਛਾ। ਹਾਂ। ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਜਦੋਂ ਲੇਟ ਹੋਏ ਆ, ਇਹ ਆਉਂਦੇ ਨੂੰ ਤਿਆਰ ਸੀ।
ਹਾਂ। ਹਾਂਜੀ।
ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ।
ਹਾਂ ਹਾਂ।
ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ। ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਤੇ ਅਰੈਸਟ ਕੀਤੇ ਆ।
ਅੱਛਾ ਜੀ।
ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਇਹ ਵੀ ਜਦੋਂ ਗਏ ਆ ਪੱਤਾ ਉੱਥੇ ਪਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਤੇਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਹਾਂ।
ਅੱਛਾ। ਹਾਂ
ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਦੇ ਲੇਟ ਹੋਏ ਆ।
ਹਾਂਜੀ।
ਇਹ ਆਉਂਦੇ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ ਆ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ, ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਤੇ ਅਰੈਸਟ ਕੀਤੇ ਆ।
ਅੱਛਾ ਜੀ।
ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਇਹ ਵੀ ਜਦੋਂ ਗਏ ਆ ਪੱਤਾ ਉੱਥੇ।
ਤੇ ਪਤਾ ਆਪਣੇ ਕਾਗਜ਼ ਕਰਨ ਦਾਖਲ ਤੇ ਉੱਥੇ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਧਿਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਅੱਛਾ। ਹਾਂ। ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਲੇਟ ਹੋਏ ਆ।
ਹਾਂ। ਹਾਂਜੀ।
ਇਹ ਆਉਂਦੇ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ ਆ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ, ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ। ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ, ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਜੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਤੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ।
ਅੱਛਾ ਜੀ।
ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਕੀਤੇ ਆ।
ਆਉਂਦੇ।
ਇਹ ਜਦੋਂ ਗਏ ਆ ਪਤਾ ਉੱਥੇ ਪਤਾ ਆਪਣੇ ਕਾਗਜ਼ ਕਰਨ ਦਾਖਲ ਤੇ ਉੱਥੇ ਉਹ ਗਲ ਪੈ ਗਏ, ਹੋਣ ਨਹੀਂ ਦਿੰਦੇ ਅੱਗ ਦੇ ਧਿਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ।
ਅੱਛਾ। ਹਾਂ। ਹਾਂ। ਹਾਂ।
ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਲੇਟ ਹੋਏ ਆ।
ਹਾਂ। ਹਾਂਜੀ।
ਇਹ ਆਉਂਦੇ ਨੂੰ ਤਿਆਰ ਸੀ। ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਨੂੰ।
ਅੱਛਾ ਜੀ।